ਔਰ ਉਹ ਦੂਜੀ ਵੀਡੀਓ ਜਿਹੜੇ ਮੰਤਰੀ ਦੀ ਮੈਂ ਬੜੀ ਛੇਤੀ ਹੁਣ ਜਾ ਕੇ ਤੁਹਾਡੇ ਸਾਹਮਣੇ ਸਨਮੁਖ ਰੱਖਣੀ ਆ ਜਾਂ ਕਿੱਥੇ ਦੇਣੀ ਆ, ਮੈਂ ਤੁਹਾਨੂੰ ਦੱਸਦਾ। ਉਸ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ, ਮੁੱਖ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ। ਝੰਡਾ ਉਹ ਵੀ ਨਾ ਲਹਿਰਾਵੇ, ਕਿਉਂਕਿ ਇਹ ਜਿਹੇ ਬੰਦੇ ਝੰਡਾ ਲਹਿਰਾਉਣ ਦੇ ਹੱਕਦਾਰ ਨਹੀਂ ਆ।
ਕੀ ਛੱਬੀ ਜਨਵਰੀ ਤੋਂ ਪਹਿਲਾਂ ਉਹ ਵੀਡੀਓ ਆ ਸਕਦੀ ਹੈ ਜੀ?
ਕਿਉਂ ਨਹੀਂ ਆ ਸਕਦੀ? ਜੇ ਦਾਸ ਨਾ ਅੰਦਰ ਗਿਆ ਤੇ ਆ ਸਕਦੀ।
ਵੀਡੀਓ ਕਦੋਂ ਰਿਲੀਜ਼
ਹਾਂ, ਹੁਣ ਅੱਜ ਇੱਥੋਂ ਵਿਹਲੇ ਹੋਏ ਆ, ਆ ਗਏ ਸ਼ਾਮ ਨੂੰ। ਹੁਣ ਤੁਹਾਡੇ ਨਾਲ ਵਾਅਦਾ ਕਿ ਝੰਡਾ ਲਹਿਰਾਉਣ ਤੋਂ ਪਹਿਲਾਂ ਇਹ ਵੀਡੀਓ ਮੈਂ ਬੜੀ ਛੇਤੀ ਨਹੀਂ ਲ- ਉਹ ਐ ਨਾ ਨਹੀਂ ਕਰੀਦਾ ਹੁੰਦਾ ਮੇਰਾ ਵੀਰ। ਇਹ ਵੀਡੀਓ ਬੜੀ ਛੇਤੀ ਕਿਸੇ ਉਹੋ ਜਿਹੀ ਅਥਾਰਟੀ ਅੱਗੇ ਜਾ ਕੇ ਦਊਂਗਾ ਜਿਹਦੇ ਇਹਦੇ 'ਚ ਨਿਰਪੱਖ ਜਾਂਚ ਹੋ ਕੇ ਸੱਚਾਈ ਤੁਹਾਡੇ ਸਾਹਮਣੇ ਆਵੇ, ਕਿਉਂਕਿ ਉਸ ਇਸ ਵੀਡੀਓ ਨੂੰ ਦਬਾਉਣ ਦੀ, ਇਹ ਵੀਡੀਓ ਜਿਨ੍ਹਾਂ ਨੇ ਬਣਾਈ ਆ ਉਹਨਾਂ ਨੂੰ ਖਰੀਦਣ ਦੀ ਹਰ ਤਰੀਕੇ ਦੀ ਗੱਲ ਹੋਈ ਔਰ ਉਸ ਮੰਤਰੀ ਨੂੰ ਵੀ ਪਤਾ।
ਨਾਮ ਕੀ ਹੈ?
ਨਾਮ ਆਈ ਜਾਣਾ, ਜਦੋਂ ਵੀਡੀਓ ਆ ਗਈ ਤੇ ਨਾਂ ਕੀ ਸ਼ਕਲ ਆ ਜਾਣੀ ਸਾਹਮਣੇ। ਮਗਰ ਹਾਂਜੀ,
ਇੱਕ ਮਿੰਟ।
ਇਹ ਜੇ ਕੰਮ ਜਿਹੜਾ ਕਰਦਾ ਨਾ ਉਹ ਮਾਝੇ ਦਾ ਚਾਹੀਦਾ, ਨਾ ਮਾਲਵੇ ਦਾ ਚਾਹੀਦਾ, ਨਾ ਦੁਆਬੇ ਦਾ ਚਾਹੀਦਾ। ਉਹ ਕੱਲਾ ਤੇ ਕੱਲਾ ਝਾੜੂ ਵਾਲੇ ਹੀ ਵਰਗੇ ਦੀ ਹਰਕਤ ਕਰ ਸਕਦੇ ਆ। ਭਾਈ, ਇਹ ਚੰਗੇ ਕੰਮ ਨਹੀਂ। ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਜਿਸ ਦਿਨ ਮੈਂ ਵੀਡੀਓ ਆਉਣੀ ਹੈ, ਵੀਡੀਓ ਜਿਨ੍ਹਾਂ ਨੂੰ ਮੈਂ ਦੇਣੀ ਹੈ, ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਆਪ ਦੇ ਆਪ ਦੇ ਮੋਬਾਈਲ ਫੋਨ ਨਿਆਣਿਆਂ ਨਿਉਣਿਆਂ ਕੋਲੋਂ ਖੋਹ ਲਿਓ, ਆਪ ਵੀ ਵੇਖਿਓ ਨਾ ਹੀ ਵੇਖਿਓ। ਮੈਂ ਤਾਂ ਸਲਾਹ ਹੀ ਦੇ ਸਕਦਾ।
ਪਿਛਲੀ ਵਾਰ ਵੀ ਕੋਈ
ਬਾਕੀ ਸਵਾਰੀ ਆਪਦੀ ਸਮਾਨ ਲਈ ਆਪ ਜ਼ਿੰਮੇਵਾਰ।
ਤੁਹਾਨੂੰ ਲੱਗਦਾ?